ਤੁਸੀਂ ਵਲੌਗ ਦੇ ਨਾਲ, ਠੀਕ ਆ ਜੀ? ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਆਪਣਾ ਕਮੈਂਟ ਕਰ ਦਿਆ ਕਰੋ, ਠੀਕ ਆ ਜੀ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ।
ਚਲੋ ਜੀ, ਇੱਥੇ ਮਾਰਨਿੰਗ ਦਾ ਟਾਈਮ ਆ ਤੇ ਥੱਲਿਓਂ ਗਰਮ ਪਾਣੀ ਲੈ ਕੇ ਗੀਜ਼ਰ ਤੋਂ ਮੈਂ ਲੱਗੀ ਸੀਗੀ ਕੱਪੜੇ ਧੋਣ। ਕੱਪੜੇ ਆਪਣੇ ਸੀਗੇ 3 ਤੋਂ 4 ਦਿਨਾਂ ਦੇ। ਠੰਡੇ ਪਾਣੀ 'ਚ ਤੁਹਾਨੂੰ ਪਤਾ ਠੰਡ ਬਹੁਤ ਆ, ਮਸ਼ੀਨ 'ਚ ਕੱਪੜੇ ਫਿਰ ਨਿਖਰਦੇ ਨਹੀਂ ਹੈਗੇ। ਕੋਸੇ ਜਿਹੇ ਪਾਣੀ ਦੇ ਵਿੱਚ ਬਹੁਤ ਵਧੀਆ ਕੱਪੜੇ ਜਿਹੜੇ ਨਿਖਰ ਜਾਂਦੇ ਆ। ਤੇ ਮੈਂ 2 ਬਾਲਟੀਆਂ ਲੈ ਗਈ ਸੀ। ਪਾਣੀ ਉੱਪਰ ਚੜਾਉਣਾ ਬਹੁਤ ਔਖਾ ਆ, ਬਸ ਇੱਕ ਮਰਨ ਵਾਲਾ ਹੀ ਕੰਮ ਹੋ ਜਾਂਦਾ ਜਦੋਂ ਬਾਲਟੀ ਲੈ ਕੇ ਉੱਪਰ ਚੜ੍ਹਨਾ ਆ। ਤੇ ਅੱਜ ਤਾਂ ਚੜਾਉਣਾ ਵੀ ਮੈਨੂੰ ਹੀ ਪੈ ਗਿਆ ਉੱਪਰ ਪਾਣੀ। ਮੈਂ ਇਹਨਾਂ ਨੂੰ ਕਿਹਾ ਹੀ ਨਹੀਂ ਗਾ, ਇਹ ਕੰਮ ਕਰਦੇ ਪਏ ਸੀ, ਫਿਰ ਮੈਂ ਵੀ ਸੋਚਿਆ ਵੀ ਚਲੋ ਮੈਂ ਹੀ ਲੈ ਜਾਂਦੀ ਹਾਂ। ਕੱਪੜੇ ਜਿਹੜੇ ਕਾਫੀ ਹੋ ਜਾਂਦੇ ਆ ਤੇ ਇੱਦਾਂ ਜਿਹੜੇ ਕੋਟਨ ਵਗੈਰਾ ਦੇ ਇਹ ਤਾਂ ਹੁਣ ਘੱਟ ਹੁੰਦੇ ਆ, ਬਾਕੀ ਸਾਰੇ ਆ ਬੁਲਨ ਵਗੈਰਾ ਸਾਰੀ ਹੁੰਦੀ ਆ ਹੁਣ ਤਾਂ ਸਾਰਿਆਂ ਦੇ, ਲੋਅਰ ਵਗੈਰਾ ਸਾਰੀਆਂ ਇੱਦਾਂ ਦੇ ਹੁੰਦੇ ਆ ਕੱਪੜੇ। ਕੋਟਨ ਦੇ ਤਾਂ ਬਸ ਇਹਨਾਂ ਦੇ ਯੂਨੀਫਾਰਮ ਹੀ ਹੁੰਦੀ ਆ। ਬਹੁਤ ਜ਼ਿਆਦਾ ਕੱਪੜਾ ਹੋ ਜਾਂਦਾ ਸਰਦੀ ਦੇ ਵਿੱਚ, ਇੰਨੇ ਜ਼ਿਆਦਾ ਕੱਪੜੇ ਹੁੰਦੇ ਆ ਧੋਣ ਨੂੰ, ਵਾਹਿਗੁਰੂ ਵਾਹਿਗੁਰੂ, ਬਸ ਹੋ ਜਾਂਦੇ ਆ ਕੱਪੜੇ ਧੋਂਦਿਆਂ ਦੇ। ਮਸ਼ੀਨ ਲਾ ਕੇ ਫਿਰ ਮੈਂ ਸਾਰੇ ਕੱਪੜੇ ਧੋ ਕੇ ਇੱਕੋ ਵਾਰ 'ਚ ਫਿਰ ਮੈਂ ਥੱਲੇ ਆਈ। ਉਸ ਤੋਂ ਪਹਿਲਾਂ ਤਾਂ ਫਿਰ ਮੈਂ ਉਤਰੀ ਹੋਈ ਨਹੀਂ ਹੈਗੀ। ਪਹਿਲਾਂ ਮੇਰੀ ਸਲਾਹ ਸੀਗੀ ਵੀ ਮੈਂ ਕੱਪੜੇ ਮਸ਼ੀਨ 'ਚ ਪਾ ਕੇ ਵੀ ਮੈਂ ਆ ਜਾਊਂਗੀ, ਜਦ ਨੂੰ ਫਿਰ ਮੈਂ ਮਤਲਬ ਵੀ ਧੋਤਾ ਹੀ ਗਿਆ ਇੱਕ ਗੇੜਾ, ਜਦ ਨੂੰ ਪਾਣੀ ਪੂਣੀ ਭਰਦੀ ਨੂੰ। ਫਿਰ ਮੈਂ ਸਾਰੇ ਕੱਪੜੇ ਧੋ ਕੇ ਉਤਰੀ ਇੱਕੋ ਵਾਰ 'ਚ। ਇੰਨੀ ਵਾਰ ਫਿਰ ਜਾਣਾ ਵੀ ਔਖਾ, ਫਿਰ ਕਈ ਵਾਰੀ ਮੈਂ ਤਾਂ ਭੁੱਲ ਵੀ ਜਾਂਦੀ ਹਾਂ। ਜੇ ਥੱਲੇ ਕੰਮ ਲੱਗ ਜਾ ਫਿਰ ਮੈਨੂੰ ਯਾਦ ਹੀ ਨਹੀਂ ਰਹਿੰਦਾ ਹੈਗਾ ਵੀ ਮੈਂ ਪਹਿਲਾਂ ਕੀ ਕਰਦੀ ਸੀ, ਦਿਮਾਗ 'ਚੋਂ ਨਿਕਲ ਜਾਂਦਾ ਆ। ਠੰਡ ਦਿਨੋਂ ਦਿਨ ਵੱਧਦੀ ਜਾਂਦੀ ਆ ਅਤੇ ਅੱਜ ਤਾਂ ਧੁੰਦ ਬਹੁਤ ਜ਼ਿਆਦਾ ਸੀਗੀ, ਹੱਦੋਂ ਵੱਧ ਧੁੰਦ ਸੀ। ਬੱਚਿਆਂ ਦਾ ਬਹੁਤ ਔਖਾ ਹੈ ਧੁੰਦ ਦੇ ਵਿੱਚ, ਜਦੋਂ ਸਕੂਲ ਜਾਂਦੇ ਆ ਡਰ ਲੱਗਦਾ ਰਹਿੰਦਾ, ਹੱਥ ਮਾਰਿਆ ਨਹੀਂ ਸੀ ਜਾਂਦਾ। ਅੱਜ ਦੂਜੀ ਵਾਰ ਧੁੰਦ ਪੈ ਗਈ ਸੀਗੀ, ਪਹਿਲਾਂ ਹਟ ਗਈ ਧੁੰਦ ਜੁਝਾਰ ਦੇ ਗਏ ਅਤੇ ਦੁਬਾਰਾ ਫੇਰ ਆ ਗਈ ਧੁੰਦ। ਅਤੇ ਹੁਣ ਮੌਸਮ ਵਧੀਆ, ਅੱਜ ਮੱਧਮ ਜਿਹੀ ਧੁੱਪ ਜਿਹੀ ਲੱਗੀ ਹੋਈ ਆ। ਲਓ ਜੀ, ਇੱਕ ਗੇੜਾ ਆਪਣਾ ਧੋਤਾ ਗਿਆ ਕੱਪੜਿਆਂ ਦਾ ਅਤੇ ਹੁਣ ਦੂਜਾ ਵੀ ਪਾ ਦਾਂਗੇ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸ਼ੇਅਰ ਕਰੋਗੇ ਤਾਂ ਵਧੀਆ ਲੱਗਦਾ, ਫਿਰ ਵੀਡੀਓ ਬਣਾਉਣ ਦਾ ਹੌਸਲਾ ਜਿਹਾ ਵੀ ਪੈਂਦਾ ਆ। ਅਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਆ ਕਰੋ, ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਲਓ ਜੀ, ਹੁਣ ਆਪਾਂ ਇੱਕ ਇੱਕ ਕਰਕੇ ਪਾਣੀ ਚੋਂ ਕੱਢ ਕੱਢ ਕੇ ਮਸ਼ੀਨ 'ਚ ਪਾ ਕੇ ਡਰਾਈ ਕਰਕੇ ਬਸ ਫਿਰ ਸੁੱਕਣੇ ਪਾ ਦਾਂਗੇ ਇਹਨਾਂ ਨੂੰ। ਜੇ ਰੋਜ਼ ਧੋਂਦੇ ਹਾਂ ਤਾਂ ਥੋੜ੍ਹੇ ਹੁੰਦੇ ਆ ਮਸ਼ੀਨ ਲਾਉਣ ਲਈ, ਜੇ ਤੀਏ ਦਿਨ ਜਾਂ ਚੌਥੇ ਦਿਨ ਧੋਂਦੇ ਹਾਂ ਫਿਰ ਬਹੁਤ ਜ਼ਿਆਦਾ ਹੋ ਜਾਂਦੇ ਆ।
ਠੰਡੇ ਪਾਣੀ 'ਚ ਕੱਪੜੇ ਧੋਣੇ ਬਹੁਤ ਮੁਸ਼ਕਲ ਆ, ਅਤੇ ਜਿਹੜਾ ਧੋਵੇ ਉਹਨੂੰ ਹੀ ਪਤਾ ਵੀ ਕਿੰਨੇ ਠੰਡੇ ਪਾਣੀ 'ਚ ਧੋਣੇ ਪੈਂਦੇ ਆ।
ਲਓ ਜੀ, ਆਪਾਂ ਇੰਨੇ ਸਾਰੇ ਕੱਪੜੇ ਧੋਤੇ ਤੇ ਉੱਪਰ ਸਾਰੀਆਂ ਰੱਸੀਆਂ ਭਰਤੀਆਂ, ਸਾਰੇ ਕੱਪੜੇ ਧੋਤੇ। ਕੱਪੜੇ ਸੀਗੇ ਤਿੰਨ ਖਣੀ 4 ਦਿਨ ਦੇ, ਸਾਰੇ ਧੋਤੇ। ਜਿੰਨੇ ਮੈਂ ਕੱਪੜੇ ਧੋ ਕੇ ਉਹਨਾਂ ਨੇ ਟੋਕਾ ਕਰਤਾ। ਥੱਕ ਗਈ ਮੈਂ, ਚਾਹ ਪੀਣ ਨੂੰ ਜੀ ਕਰਦਾ। ਮੂੰਹ ਸ਼ਕਲ ਕਿੱਦਾਂ ਦੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਵਧੀਆ, ਸੜੇ ਜੇ ਮੂੰਹ ਵਾਲੇ। ਕੰਮ ਵਾਲੇ ਕੰਮ ਲੱਗੇ ਪਏ ਆ, ਆਪਾਂ ਵਿਹਲੇ। ਰਤਨ ਪਾਣੀ ਡੋਲੀ ਜਾਂਦਾ, ਸਾਂਭ ਲੈ ਇਹਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ। ਅੱਜ ਰਤਨ ਮੁੜਿਆ ਆ ਵਤਨ।
ਬੁੜੀਆਂ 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 ਦਾ ਫੋਨ ਹੀ ਨਹੀਂ ਮੁੱਕਦਾ ਹੁੰਦਾ। ਜਿੱਥੇ ਦੇਖ ਲਿਆ ਮੈਂ ਫੋਨ ਹੀ ਲੱਗਿਆ ਹੁੰਦਾ ਲਿਆ ਹੋਰ
ਆ ਦੇ ਲੱਗੀ, ਕਹਿੰਦਾ ਬੁੜੀਆਂ ਦਾ ਫੋਨ ਹੀ ਨਹੀਂ ਮੁੱਕਦਾ, ਜਿੱਥੇ ਦੇਖ ਲਾ ਫੋਨ ਤੇ ਲੱਗੀਆਂ ਰਹਿੰਦੀਆਂ ਨੇ।
ਜਿੱਥੇ ਦੇਖ ਉੱਥੇ ਫੋਨ ਤੇ, ਜਿੱਥੇ ਦੇਖੋ ਫੋਨ ਨਾ।
ਕੌਣ ਨਹੀਂ ਹੋਰ ਕਿਹੜੀ ਬੁੜੀ ਦੇਖ ਲਈ? ਮੈਂ ਬੁੜੀ ਆ।
ਸਾਰੀ ਪਿੰਡ ਤੇਰੀ ਗੱਲ ਹੀ ਕਰਦਾ।
ਮੰਨ ਗਿਆ, ਕਹਿੰਦਾ ਤੇਰੀ ਗੱਲ ਨਹੀਂ, ਮੈਂ ਬੁੜੀ ਆ। ਪਿੰਡ ਵਾਲੀਆਂ ਬੁੜੀਆਂ ਹਨਾ, ਪਿੰਡ ਵਾਲੀਆਂ ਸਾਰੀਆਂ ਬੁੜੀਆਂ ਫੋਨ ਤੇ ਲੱਗੀਆਂ ਰਹਿੰਦੀਆਂ ਨੇ।
ਆਹੋ। ਹੋਰ ਹੋਰ ਕੀ।
ਮੁੰਡਾ ਦੇ ਆਉਣਾ ਉਹਦੇ। ਹਾਂ।
ਗੋ ਗੋ
ਕਿਹਨੇ?
ਆਪਾਂ ਨੇ।
ਗੋਪੀ ਦੇ ਗਿਆ।
ਹਾਂ,
ਉਧਰ ਵੀ ਦੇਖਿਆ ਲੱਗਿਆ ਫੋਨ ਤੇ ਚਾਹ ਪਾ ਦੇ ਜੀ, ਹਰ ਜਾ ਪਾਣੀ ਪਾਉਂਦੇ ਨਾ ਲੈ।
ਅੱਛਾ, ਅੱਛਾ, ਕੰਮ ਵਾਲੇ ਨੂੰ ਖੜ ਜਾ, ਬਾਅਦ ਚ ਜਾ ਪਾਉਂਦੇ ਆ, ਪਹਿਲਾਂ ਫੋਨ ਤੇ ਗੱਲ ਕਰ ਲਈ।
ਹਾਂ ਹੋਰ।
ਮੈਂ ਤਾਂ ਆਪ ਹੁਣ ਪੁੱਛਣ ਆਈ ਆ ਤੈਨੂੰ ਵੀ ਹੁਣ ਤੈਨੂੰ ਚਾਹ ਰੋਟੀ ਬਣਾ ਲੈ, ਰੋਟੀ ਹੁਣ ਖਾਣੀ ਆ ਕਦ ਖਾਣੀ? ਹਾਂ, ਰੋਟੀ ਹੱਥ ਨੇ, ਚਾਹ ਤਾਂ ਪੀ ਲੈ।
ਨਹੀਂ, ਰੋਟੀ ਹੱਥ ਨੇ। ਹਾਂਜੀ ਹਾਂ।
ਨਾ ਮੈਂ ਤੈਨੂੰ ਪਹਿਲਾਂ ਵੀ ਪੁੱਛ ਕੇ ਗਈ ਆ ਵੀ ਤੈਨੂੰ ਚਾਹ ਬਣਾ, ਤੈਂ ਮੈਨੂੰ ਕਿਹਾ ਵੀ ਹਾਲੇ ਠਹਿਰ ਕੇ।
ਨਹੀਂ, ਚਾਹ ਬਣਾ ਦੋ ਬਸ।
ਹਾਂ,
ਚੌਂਕਾ ਲੈ ਲੈ ਸਾਡੇ।
ਮੈਂ ਕਿਹਾ ਭਈਏ ਆ ਗਏ, ਭਈਆਂ ਨਾਲ ਗੱਲਾਂ ਕਰ ਲਈਏ।
ਬਸ ਕਰ ਕੰਮ ਜਾ। ਚੱਲ।
ਕਹਿੰਦੀ ਤਾਂ ਸੀਗੀ ਕੱਲ, ਕਹਿੰਦੀ ਨਹੀਂ ਸੀ, ਕਹਿੰਦੀ ਭਈਆਂ ਨਾਲ ਗੱਲਾਂ ਕਰਦੇ ਆ। ਵੀ ਸਾਨੂੰ ਕੱਲ ਐਡਾ ਵੱਡਾ ਥ੍ਰੈਡ ਮਿਲਿਆ, ਐਡੀ ਵੱਡੀ ਧਮਕੀ ਮਿਲੀ ਆ ਸਾਨੂੰ ਕੱਲ।
ਭਈਏ ਨੇ ਇਹ
ਹਾਏ ਰਤਨ, ਕੱਲ ਸਾਨੂੰ ਐਡੀ ਵੱਡੀ ਧਮਕੀ ਮਿਲੀ ਆ, ਕਹਿੰਦੇ ਅਸੀਂ NRI ਆ, ਅਸੀਂ ਕੁਝ ਵੀ ਕਰ ਸਕਦੇ ਆ।
ਇਹ ਤਾਂ ਜਲਦਾ ਹੈ ਜਲਦਾ ਤੇ ਘੋੜਾ ਤੋਂ।
ਹੁਣ ਤਾਂ jujhar ਨੂੰ ਵੀ ਚੱਕ ਚੱਕ ਕੇ ਪਾਲਤਾ ਹੈ। ਪਹਿਲਾਂ jujhar ਦਾ ਡੈਡੀ ਰਤਨ ਨੇ ਪਾਲਿਆ। ਦੇ ਲੋ ਆ ਬੰਦੇ ਨੂੰ ਗੋਦੀ ਚੱਕਿਆ ਹੋਇਆ।
ਦੇਖ ਲਓ ਤੁਸੀਂ ਹੁਣ। ਲੈ ਨਾ, ਮੈਂ ਜੇ ਕੋਈ ਮੇਰੇ ਵਰਗੀ ਬਾਹਰ ਕੋਈ ਕੰਮ ਕਰਦੀ ਹੋਵੇ, ਮੈਨੂੰ ਤਾਂ ਰਤਨ ਕਹਿ ਜਾਂਦਾ ਮਰਨਾ ਤੇ ਆਪ ਆਪ ਹੁਣ ਐਡਾ ਬੁੜਾ ਹੋ ਕੇ ਵੀ ਕੰਮ ਕਰੀ ਜਾਂਦਾ। ਮੈਂ ਤਾਂ
ਰੋਟੀ ਨਹੀਂ ਖਾਣਾ।
ਆ ਗੱਲ ਤਾਂ ਸਹੀ ਆ, ਰੋਟੀ ਕੰਮ ਕਰਕੇ ਬੰਦਾ ਰੋਟੀ ਖਾਂਦਾ ਬਹੁਤ ਵਧੀਆ ਗੱਲ ਆ। ਕੰਮ ਕਰਨਾ ਬਹੁਤ ਜ਼ਰੂਰੀ ਆ, ਕੰਮ ਦਾ ਹੋਣਾ ਜ਼ਰੂਰੀ ਆ, ਬੰਦਾ ਹੋਵੇ ਭਾਵੇਂ ਨਾ ਹੋਵੇ। ਕਿਉਂ ਰਤਨ?
ਆਹੋ।
ਹਾਂ, ਬੰਦਾ ਮਰ ਜੇ ਕੋਈ ਗੱਲ ਨਹੀਂ, ਕਿਉਂਕਿ ਕੰਮ ਤਾਂ ਰੁਕਣਾ ਹੀ ਨਹੀਂ।
ਹਾਂ।
ਇੱਥੇ ਬਹੁਤ ਦੁਨੀਆ ਦੇਖੀ ਆ ਮੈਂ ਜਿਹੜੀ ਕਹਿੰਦੀ ਮੇਰੇ ਨਾਲ ਇਹ ਬੰਦਾ ਕਹਿੰਦਾ ਜੇ ਮੈਂ ਆ ਤਾਂ ਦੁਨੀਆ ਚੱਲਦੀ ਆ। ਹੁਣ ਬੰਦਾ ਆਪ ਚੱਲ ਗਿਆ, ਦੁਨੀਆ ਫਿਰ ਵੀ ਚੱਲੀ ਜਾਂਦੀ ਆ।
ਹੋਰ।
ਦੇਖਿਆ ਇੱਥੇ ਬਹੁਤ ਦੇਖੇ ਨੇ ਮੈਂ ਜਿਹੜੇ ਕਹਿੰਦੇ ਸੀ ਕਿ ਅਸੀਂ ਉਹ ਦੁਨੀਆ ਚਲਾਉਂਦੇ ਹਾਂ, ਹੁਣ ਵੀ ਬਥੇਰੇ ਨੇ, ਬਥੇਰਿਆਂ ਨੂੰ ਖੰਭ ਲੱਗੇ ਹੋਏ ਨੇ। ਇਹ ਕੀੜੇ ਨੂੰ ਖੰਭ ਚਾਰ ਕੁ ਦਿਨੇ ਲੱਗਦੇ ਨੇ, ਲੈ ਵੀ ਜਾਂਦੇ ਹੁੰਦੇ ਆ।
ਹੋਰ।
ਮੀਂਹ ਹਟਿਆ ਨਹੀਂ ਯਾਰ, ਭਮੱਕੜ ਖਤਮ। ਚੱਲ ਚਾਹ ਬਣਾ ਲਈਏ। ਰਤਨ ਕਹਿੰਦਾ ਬੁੜੀਆਂ ਦਾ ਫੋਨ ਨਹੀਂ ਮੁੱਕਦਾ।
ਸੁੱਕੀਆਂ ਸੁੱਕੀਆਂ ਲਿਆਉਂਦੀਆਂ।
ਕਾਹਦੀ ਕਰੀ ਜਾਂਦੇ ਸੀ, ਇਹ ਤਾਂ ਦੱਸਿਆ ਹੀ ਨਹੀਂ।
ਸਾਡਾ ਹੁਣ
ਕਾਹਦੀ ਸਪਰੇਅ ਚੱਲਦੀ ਆ? ਗੁੱਲੀ ਡੰਡੇ ਵਾਲੀ?
ਗਰੰਡੀ ਵਾਲੀ।
ਗੁੱਲੀ ਡੰਡੇ ਵਾਲੀ।
ਪਾਲਕ ਮੇਥੀ ਵਾਲੀ।
ਹਾਂ ਲਿਆ।
ਗੁੱਲੀ ਡੰਡਾ ਮਰ ਜਾਂਦਾ ਆ ਦੇ, ਉਹ ਚਮਕਣ ਲੱਗ ਗਿਆ ਗੁੱਲੀ ਡੰਡਾ ਆਪਣੇ ਹੁਣ।
ਜੇ ਹੁਣ ਮਾਰੂ ਨਹੀਂ।
ਹਾਲੇ ਤਾਂ ਹੋਰ ਕਰਨਾ ਜੇ।
ਆਪਣੀ ਕਣਕ ਤੁਹਾਨੂੰ ਕਣਕ ਹੀ ਨਹੀਂ ਦਿਖਾਈ ਹੈਗੀ ਆਪਾਂ ਤਾਂ ਪਾਰੀ।
ਰੋਟੀ ਹੈ ਨਾ ਫੇਰ ਕਿੱਥੇ ਜਾਈਏ?
ਉਹ ਤਾਂ ਕਹਿੰਦਾ ਮੈਂ ਤਾਂ ਰਾਤ ਨੂੰ ਰੋਟੀ ਲੈ ਕੇ ਜਾਣੀ ਆ। ਸਾਗ ਨਾ ਲੈ ਜੀ ਰਤਨ।
ਹਾਂ ਹਾਂ ਹਾਂ।
ਸਾਗ ਨਾ ਲੈ ਜੀ। ਆਹ ਤੇ ਆਪਣੀ ਕਣਕ ਦੇ ਵਿੱਚ ਨਾ ਗੁੱਲੀ ਡੰਡਾ ਹੋ ਗਿਆ, ਉਹਦੀ ਸਪਰੇਅ ਚੱਲਦੀ ਪਈ ਹੈ। ਕਣਕ ਦੇਖੋ ਆਪਣੀ, ਜਿਹੜਾ ਪੀਲਾ ਪੀਲਾ ਦੀਂਦਾ ਇਹ ਗੁੱਲੀ ਡੰਡਾ ਆ।
ਅਰੇ ਤਾਂ ਕੋਈ ਗੱਲ ਨਹੀਂ, ਦਿਹਾੜੀ ਦੇ ਵੀ ਲੈਂਦੇ।
ਤੇ ਆਪਾਂ ਪਾਥੀਆਂ ਵੀ ਬਣਾਤੀਆਂ।
ਪੂਰੀ ਲੈ ਪਤਾ ਨਹੀਂ ਫਿਰ ਹਾਂ ਉਧਰ ਸੀ। ਇਹ ਉਧਰ ਇਹਦੇ ਕਿਤੇ ਸਰਪੰਚ ਵਾਲੇ ਕੰਮ। ਆਹੋ ਹਾਂ, ਉਧਰੇ ਪਾਉਂਦਾ ਉਹ।
ਲੈ ਚਾਹ ਚੂ ਬਣਾਵਾਂ ਜਾ ਕੇ। ਮਿੱਠੀ ਓਏ, ਮਿੱਠੀ ਓਏ, ਪਰੀ ਓਏ। ਹਾਂ ਪੁੱਤ, ਕੀ ਕੋੜਾ ਕੋੜਾ ਝਾਕੀ ਜਾਂਦਾ? ਮੈਂ ਕੀ ਕਰਾਂ, ਮੈਨੂੰ ਹੋਰ ਕੰਮ ਨਹੀਂ ਕੋਈ? ਲੈ ਗੁਰੂ ਗੋਆ ਮੋੜ ਤੇ ਮੈਂ ਚਾਹ ਵੀ ਧਰਨੀ ਆ, ਗੋਹਾ ਮੋੜ ਦਿੰਨੀ ਆ।
ਆ ਗੋਆ ਮੋੜ ਦੇ ਇਹਨਾਂ ਦਾ ਹੁਣ।
ਲੈ ਨਹੀਂ ਆਏ ਬਹਿਣਾ, ਮੱਝਾਂ ਗਾਵਾਂ ਨਾਲ ਗੱਲਾਂ ਕਰ ਲੈਂਦੀ ਆ। ਇਹਦੇ ਆਹ ਵਾਲ ਬਹੁਤ ਸੋਹਣੇ ਆ ਮਿੱਠੀ ਦੇ। ਮਿੱਠੀ ਹਟ ਜਾ ਹੁਣ, ਜਾਣਾ ਮੈਂ ਕੰਮ ਕਰਨਾ। ਇਹਨੇ ਮੈਨੂੰ ਹੱਗੀ ਕਰਨੀ ਹੁੰਦੀ ਹੈ ਨਾ। ਜਵਾਕ ਆ ਇਹ ਨਿੱਕਾ ਜਿਹਾ, ਹਾਲੇ ਨਿੱਕਾ ਜਿਹਾ, ਸਾਲ ਦਾ, ਇੱਕ ਸਾਲ ਕਿੰਨੇ ਦਿਨ ਦੀ ਹੋ ਗਈ ਆਪਣੀ? ਹਾਂ, ਹੁਣ ਮੈਨੂੰ ਜਾ ਲੈਣ ਦੇ, ਜਦ ਲੱਗ ਜਾਂਦੀ ਹੈ। ਪਹਿਲਾਂ ਗੋਹਾ ਮੋੜਦਾ, ਹੁਣ ਪੈਰ ਧੋਣ ਵਾਲੇ ਤਾਂ ਹੈਗੇ, ਫਿਰ ਜਾ ਕੇ ਚਾਹ ਬਣਾਉਣੀ ਆ। ਵੀਰਾ ਆਉਣ ਵਾਲਾ।
ਲਓ ਜੀ, ਚਾਹ ਬਣਾ ਦਈਏ। ਤੇ ਮੈਂ ਪਤੀਲਾ ਪਿਆ ਸਾਗ ਵਾਲਾ ਮਾਂਜਣ ਨੂੰ, ਮੈਂ ਲੱਗ ਗਈ ਪਹਿਲਾਂ ਕੱਪੜੇ ਧੋਣ, ਤੇ ਉਸ ਤੋਂ ਬਾਅਦ ਕੱਪੜੇ ਧੋ ਕੇ ਆ ਕੇ ਫਿਰ ਮੈਂ ਇਹਨਾਂ ਨਾਲ ਉਹ ਸਰੋਂ ਜਿਹੀ ਛਾਨਣ ਲੱਗ ਗਈ। ਤੇ ਸਰੋਂ ਛਾਣ ਕੇ ਫਿਰ ਮੈਂ ਥੋੜ੍ਹਾ ਜਿਹਾ ਹੋਰ ਪਤਾ ਨਹੀਂ ਕੀ ਕੋਈ ਕੰਮ ਕਰਨ ਲੱਗ ਗਈ। ਇੰਨੇ ਨੂੰ ਹੁਣ ਰਤਨ ਹੋਣੀ ਆ ਕੇ ਸਪਰੇਅ ਕਰਨ, ਤੇ ਹੁਣ ਉਹਨਾਂ ਚਾਹ ਬਣਾ ਦਈਏ। ਰੋਟੀ ਰਤਨ ਕਹਿੰਦਾ ਲੈ ਕੇ ਜਾਣੀ ਆ ਰਾਤ ਨੂੰ। ਚਲੋ ਆਪਣੇ ਕੋਲ ਸਾਗ ਬਣਿਆ ਪਿਆ, ਮੱਕੀ ਦੀਆਂ ਰੋਟੀਆਂ ਦੇ ਦਾਂਗੇ, ਮੱਕੀ ਦੀਆਂ ਰੋਟੀਆਂ ਲੈ ਜਾਣਗੇ। ਉਹਨੇ ਮੱਕੀ ਰੋਟੀ ਆਪਣੇ ਘਰ ਹੀ ਖਾਣੀ ਹੁੰਦੀ ਆ ਵਿਚਾਰੇ ਨੇ, ਕੌਣ ਖਿਲਾਉਂਦਾ? ਕਣਕ ਦੀਆਂ ਵੀ ਨਹੀਂ ਲੋਕ ਤਾਂ ਖਿਲਾਉਂਦੇ, ਕਣਕ ਦੀ ਰੋਟੀ ਖਿਲਾਉਣ ਲੱਗੇ ਵੀ ਮੌਤ ਪੈਂਦੀ ਆ ਲੋਕਾਂ ਨੂੰ ਤਾਂ। ਚਲੋ ਕੋਈ ਗੱਲ ਨਹੀਂ, ਪੰਜ ਚਾਰ ਰੋਟੀਆਂ ਹੀ ਨੇ, ਫਿਰ ਕੀ ਹੋ ਗਿਆ, ਸੇਵਾ ਹੀ ਆ। ਨਾਲੇ ਜਦੋਂ ਬੰਦਾ ਆਪਣੇ ਘਰੇ ਕੰਮ ਕਰਦਾ ਹੋਵੇ, ਰੋਟੀ ਉਹਨੂੰ ਵਧੀਆ ਖਿਲਾਉਣੀ ਚਾਹੀਦੀ ਆ। ਤੇ ਠੰਡ ਬਹੁਤ ਹੋ ਗਈ, ਮੌਸਮ ਵਿਗੜ ਗਿਆ, ਬੱਦਲ ਹੋ ਗਿਆ। ਚਲੋ ਮੈਂ ਚਾਹ ਚੂ ਬਣਾ ਦਾਂ, ਨਾਲੇ ਜੁਝਾਰ ਆਉਣ ਵਾਲਾ। ਮੇਰੇ ਥੋੜ੍ਹੇ ਜਿਹੇ ਭਾਂਡੇ ਪਏ ਆ ਅੰਦਰ, ਸਾਡੀ ਰੋਟੀ ਵਾਲੇ ਪਏ ਆ, ਇੱਕੋ ਬਾਲਟੀ ਪਤਾ ਨਹੀਂ ਕਾਹਦੇ ਵਾਲੀ ਆ, ਕੀ ਕੁਛ ਕੀਤਾ ਸੀਗਾ, ਇੱਕ ਉਹ ਪਈ ਆ ਤੇ ਉਹ ਚੱਕ ਲਈ। ਨਾਲੇ ਮੈਂ ਸਾਗ ਵਾਲਾ ਪਤੀਲਾ ਵਿਹਲੀ ਕਰਕੇ ਉਹ ਵੀ ਮਾਂਜ ਦੇਵਾਂ, ਸਾਗ ਤੜਕ ਤੁੜਕ ਲਈਏ। ਚਲੋ ਬਾਅਦ ਚ ਮਿਲਦੇ ਤੁਹਾਨੂੰ ਜਦੋਂ ਹੁਣ ਟਾਈਮ ਲੱਗ। ਇਸ ਹਿਸਾਬ ਨਾਲ ਤੈਨੂੰ ਮਿਲਣਾ ਹੀ ਨਹੀਂ। ਕੀ ਨਹੀਂ ਮਿਲਣਾ ਤੈਨੂੰ?
ਕਾਰਡਬੋਰਡ।
ਹੋਏ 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 ਹੋਏ, ਕਾਰਡਬੋਰਡ ਕਾ ਚਾਹੀਦਾ?
ਕੱਲ ਨੂੰ।
ਕੱਲ ਨੂੰ ਕੋਈ ਨਾ ਮਿਲ ਜੂਗਾ। ਚਾਹ ਬਣ ਗਈ। ਰਤਨ ਉਹਨਾਂ ਨੂੰ ਪਹਿਲਾਂ ਮੈਂ ਚਾਹ ਦੇ ਕੇ ਆਈ ਆ, ਇਹਦੇ ਵਿੱਚੋਂ ਕੱਢ ਕੇ ਅੱਧੀ ਕਰਕੇ ਇਹਨੂੰ ਉਬਾਲਾ ਦੇ ਕੇ ਪਹਿਲਾਂ ਮੈਂ ਪਹਿਲਾਂ ਉਹਨਾਂ ਨੂੰ ਦੇ ਕੇ ਆਈ ਆ। ਉਹ ਕਹਿੰਦਾ ਅਸੀਂ ਆਹ ਵਾਲਾ ਪੰਪ ਬਾਅਦ ਚ ਲਾਵਾਂਗੇ, ਹੋਰ ਵਾਲੀ ਦੇ ਲਈਏ, ਵੀ ਪਹਿਲਾਂ ਅਸੀਂ ਚਾਹ ਪੀ ਲਈਏ, ਵੀ ਫੇਰ ਉਹ ਜਿਹੜਾ ਪੰਪ ਰਹਿੰਦੇ ਆ ਉਹ ਫੇਰ ਲਾਵਾਂਗੇ। ਜੀ ਕਰਿਆ ਉਹਨਾਂ ਨੂੰ, ਭੁੱਖ ਲੱਗਿਆ ਈ। ਫਿਰ ਮੈਂ ਅੱਧੀ ਕੱਢ ਕੇ ਉਬਾਲੀ ਉਹਨਾਂ ਨੂੰ ਦੇ ਕੇ ਜਲਦੀ ਦੇਣੇ। ਫੇਰ ਮੈਂ ਹਾਂ ਤੂੰ ਕੀ ਚੱਕ ਲਿਆ? ਚੱਕ ਲਈ ਮੂੰਗਫਲੀ। ਹੁਣ ਇਹਨੂੰ ਪਤਾ ਲੈਣਾ, ਖੋਆ ਖਾ ਹੁਣ, ਖੋਆ ਖਾ ਖੋਆ।
ਮੈਂ ਤਾਂ ਮੂੰਗਫਲੀ ਖਾਂ।
ਸਾਡੇ ਸਟੋਰ ਦੀ ਹਾਲਤ ਦੇਖ ਲਓ। ਮੈਂ ਇੱਥੇ ਜਿੰਨਾ ਇਹ ਮਰਜ਼ੀ ਡੱਬੇ ਡੁੱਬੇ ਸਾਰੇ ਸਹੀ ਕਰਕੇ ਰੱਖਦਾ, ਇਹ ਫੇਰ ਗਾਹ ਪੈ ਜਾਂਦਾ ਵਿੱਚ। ਇੱਥੇ ਸਾਡੇ ਅਚਾਰ ਅਚੂਰ ਪਏ ਨੇ ਹਨਾ, ਵਿੱਚ ਜਿੱਦਾਂ ਤੇਲ ਤੂਲ ਤੇ ਵਿੱਚ ਹੀ ਪਸ਼ੂਆਂ ਦਾ ਕਿੰਨਾ ਹੀ ਸਮਾਨ, ਇੱਥੇ ਦਵਾਈਆਂ ਦਵਾਈਆਂ ਪਈਆਂ ਹੁੰਦੀਆਂ ਹਨਾ ਯਾਰ, ਗੁੜ ਗਾੜ ਪਤਾ ਨਹੀਂ ਕਿੰਨਾ ਕੁ ਕੁਛ ਹੈ। ਵਿੱਚੇ ਸਾਡੀਆਂ ਸੀਕਰੇਟ ਮੂੰਗਫਲੀ ਵੀ ਰੱਖੀ ਹੁੰਦੀ ਆ ਹਨਾ। ਕਿੱਦਾਂ ਰਿਹਾ ਅੱਜ ਦਾ ਦਿਨ ਤਾਂ ਦੱਸ ਦੇ।
ਵਧੀਆ ਰਿਹਾ, ਮੈਨੂੰ ਤਾਂ ਸੀ ਮੈਥੋਂ ਦਾ।
ਆਇਆ ਤਾਂ ਨਹੀਂ ਹੱਲ ਰਤਾ?
ਨਹੀਂ।
ਬਹੁਤ ਠੰਡ ਹੋ ਗਈ ਅੱਜ।
ਕੱਲ ਤੋਂ ਮੇਰੇ ਪੇਪਰ ਹੈ।
ਵਧੀਆ।
ਸਾਇੰਸ ਦਾ ਪਹਿਲਾ ਪੇਪਰ ਆ, ਉਹ ਆਉਣਾ ਆਪਾਂ ਨੂੰ।
ਪਹਿਲਾਂ ਸਾਇੰਸ ਦਾ।
ਦੂਜਾ ਇੰਗਲਿਸ਼, ਤੀਜਾ ਮੈਥ, ਚੌਥਾ ਹਿਸਟਰੀ, ਫਿਰ ਉਸ ਤੋਂ ਬਾਅਦ ਪੰਜਾਬੀ,
ਚਲੋ ਵਧੀਆ ਵਧੀਆ, ਪੜੋ ਪੜੋ। ਅੱਜ ਸਾਡੀ ਸਾਰੀ ਦਿਹਾੜੀ ਵੈਸੇ ਕਣੇ ਕੰਮ 'ਚ ਲੰਘ ਗਈ, ਲਿਬੜੇ ਤੇ ਬੜਿਆਂ। ਚੱਲ ਹੋ ਗਿਆ ਹੁਣ, ਜਿਵੇਂ ਬੱਦਲ ਜਿਹਾ ਹੋ ਗਿਆ।
ਤੋੜੀਆਂ ਲੱਭਣ ਗਿਆ।
ਤੋੜੀਆ ਉਹ ਤਾਂ ਕਰਤਾ, ਛਾਣ ਕੇ ਕੱਢ ਲਿਆ।
ਪੀ।
ਬੀ ਛਾਣ ਕੇ ਅੱਡ ਕੱਢ ਲਏ, ਫੂਸ ਉਹ ਪਿਆ, ਉਹ ਤਾਂ ਉਹ ਪਾ ਦਾਂਗੇ ਡੰਗਰਾਂ ਨੂੰ ਪੈ ਜਾਊਗਾ, ਟੋਕਾ ਕਰ ਲਿਆ। ਤੇ ਡੈਡੀ ਨੇ ਹਰਾ ਵਢਾਉਣ ਜਾਣਾ, ਉਹ ਚਲੇ ਗਏ, ਫਿਰ ਹਨੇਰਾ ਹੋ ਜੂ ਨਹੀਂ ਉਹਨਾਂ ਨੂੰ ਕੱਲਿਆਂ।
ਕਾਟ ਵੋਟ।
ਜਾਨੂੰ ਤੇਰੇ ਤੋਂ ਪਹਿਲਾਂ ਅਸੀਂ ਆ ਜਾਣਾ। ਮਾੜਾ ਕੰਮ ਆ ਕੋਈ ਰਤਨ ਤੇ ਆਪਾਂ ਵੀਡੀਓ ਬਣਾ ਬਣਾ ਪੈਸੇ ਕਮਾ ਲਈਏ, ਰੋਟੀ ਖਾਣੀ ਕੋਈ ਮਾੜੀ ਗੱਲ ਆ?
ਨਾ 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 ਨਹੀਂ।
ਉਹੀ ਗੱਲ
ਹਾਂ।
ਮਾੜਾ ਗੁੱਲੀ ਡੰਡਾ ਹੋ ਗਿਆ।
ਹੂੰ ਹੂੰ।
ਠੰਡ ਹੋ ਗਈ, ਬੱਦਲ ਹੋ ਗਿਆ ਬਹੁਤ ਜ਼ਿਆਦਾ।
ਹਾਂ,
ਪੱਠੇ ਵਢਾ ਕੇ ਲੈ ਕੇ ਆਉਨੇ ਆ, ਹਨੇਰਾ ਹੋ ਗਿਆ, ਫਿਰ ਇਕੱਲੇ ਬੰਦੇ ਨੂੰ ਹਨੇਰਾ ਟਾਈਮ ਲੱਗ ਜੂਗਾ।
ਅੱਜ ਬਹੁਤ
ਕਿੱਥੇ ਹੋ ਗਿਆ ਰਤਨ? ਹੋ ਫਿਰਦਾ
ਮੈਂ ਤਾਂ ਬਹੁਤ ਵਿੱਚ ਉਹਦੇ ਕਰਤਾ ਕੰਮ।
ਬਹੁਤ ਛੇਤੀ ਕਰਦਾ ਵਿਚਾਰਾ, ਬੁੜਾ ਹੋ ਗਿਆ ਫਿਰ ਵੀ ਚੱਲ ਜਵਾਬ ਨਹੀਂ ਦਿੰਦਾ, ਕਰੀ ਜਾਂਦਾ।
ਉੱਥੇ ਕੀ ਵਿੱਚ ਆਪਾਂ? ਅੱਛਾ,
ਕਿੱਥੇ?
ਉੱਥੇ
ਉੱਥੇ ਜੌਂ ਬੀਜੇ ਆ,
ਕਣਕ ਬੀਜ ਦਿੱਤੇ।
ਫੜ ਦੇਣੇ ਫਿਰ ਉਹ ਵੀ ਕਰਨਾ ਬਹੁਤ ਕੰਮ ਆ।
ਇਹ ਦੇਖੋ, ਸਫੈਦਾ ਸਫੈਦਾ ਹੋ ਗਿਆ।
5 ਵੱਜ ਗਏ ਤੇ ਥੋੜੇ ਵੱਢ ਲੈ ਕੇ ਵਢਾਈਏ।
ਇਹ ਵੀ ਸਫੈਦਾ ਹੋ ਗਿਆ ਮੰਮੀ।
ਬੰਨ ਲਿਆ ਥੋੜਾ ਜਿਹਾ।
ਹੁਣ ਤਾਂ ਅਸੀਂ ਆਏ ਆ, ਫਿਰ ਮੈਂ ਕਿਹਾ ਵੀ ਕਹੋਗੇ ਵੀ ਅਸੀਂ ਕਿਹਾ, ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਮੈਂ ਪੱਠੇ ਵਢਾ ਲਿਆਉਂ ਤੁਹਾਡੇ ਨਾਲ, ਵੀ ਹਨੇਰਾ ਹੋ ਜਾਣਾ, ਧਾਰ ਵੀ ਚੋਣੀ ਆ,
ਇਹ ਵੀ ਕੱਟ ਦੀ ਆ।
ਪਾਣੀ ਵੀ ਬਣਾਉਣਾ।
ਪਾਣੀ ਪਿਲਾਉਣਾ ਹਾਲੇ। ਹਾਂ ਬਸ ਹੁਣ ਉਹਨਾਂ ਦੀ ਹੋ ਗਈ, ਆਹ ਲੈ ਪਾ ਲਿਆ ਪੰਪ 'ਚ।
ਲੈ ਲੈ ਚੱਲੂ ਦਾ ਹੀ ਨਹੀਂ।
ਇੱਥੇ ਹੀ ਵੜਦੇ ਫਿਰ।
ਇਹਦੀ ਤੋੜੀ ਆ,
ਹੈ
ਇਹਦੀ ਤੋੜੀ ਆ।
ਇਹ ਉਹ ਆ ਬਰਸੀਨ
ਤੋੜੀ ਆ ਤਾਂ ਛੱਡੀ ਹੀ ਨਹੀਂ ਕਬੂਤਰਾਂ ਨੇ। ਸਰੋਂ ਵੀ ਆ ਰਹਿ ਗਈ ਇੰਨੀ ਕਰਾਤੀ ਕਰਨ। ਉਹ ਜਦੋਂ ਵੱਧ ਪਈ ਐ ਚ ਵੀ ਦੇਖ ਲੈ, ਜਿੱਥੇ ਬਹਿ ਗਏ ਉੱਥੇ ਤਾਂ ਜਾਣਾ ਹੀ ਬਸ। ਜਿਉਂ ਅਜੇ ਤੱਕ ਨਹੀਂ ਹੁੰਦਾ ਨਿਕਲ,
ਹੈ,
ਜਿਉਂ ਅਜੇ ਤੱਕ ਨਹੀਂ ਨਿਕਲ।
ਠੰਡ ਆ।
ਉਹੀ ਉਹ ਗੱਲ ਸਹੀ ਕਹਿੰਦਾ ਸੀ ਭਾਈ, ਕਹਿੰਦਾ 10 ਦਿਨ ਤਾਂ ਕਹਿੰਦਾ ਜੰਮਣ ਨੂੰ ਹੀ ਲੱਗ ਜਾ।
ਪੰਜ ਪੂਰੇ ਵੱਜ ਗਏ।
ਹੋਰ ਕੀ। ਰਤਨ ਕਹਿੰਦਾ ਜੱਕ ਕਹਿ ਦੋਗੇ ਰੋਟੀ ਨੂੰ ਯਾਦ ਆਜੂ। ਮੈਂ 6:30 6:45 ਦੇ ਵਿੱਚ ਵਿੱਚ ਆਜੂ। ਮੇਰਾ ਤਾਂ ਅੰਦਰ ਹੋ ਗਿਆ ਕੰਮ, ਭਾਂਡੇ ਮੈਂ ਧੋਏ ਆਈ। ਫਿਰ ਮੈਂ ਤੁਹਾਡਾ ਹਲੇ ਉਹ ਰਹਿੰਦਾ ਕੰਮ, ਪਾਣੀ ਪਿਲਾਉਣਾ, ਧਾਰ ਚੋਣੀ ਆ।
ਚੱਲ ਬਸ ਇੱਕ।